ਉਧਰ ਪੀਜ਼ਾ ਕਿੰਗ-ਪਰਾਠਾ ਸਿੰਘ’ ਰੈਸਟੋਰੈਂਟ ’ਤੇ ਵਿਵਾਦ, ਸਿੰਘ ਸ਼ਬਦ ਹਟਾਇਆ ਗਿਆ। ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਦੇ ਵਿੱਚ ਇੱਕ ਰੈਸਟੋਰੈਂਟ ਨਵਾਂ ਖੁੱਲ੍ਹਿਆ ਸੀ ਦਰਬਾਰ ਸਾਹਿਬ ਦੇ ਰਸਤੇ ਦੇ ਵਿੱਚ, ਜਿਹਦੇ ਉੱਤੇ ਸਿੰਘ ਸ਼ਬਦ ਲਿਖਿਆ ਹੈਗਾ ਸੀ, ਜੋ ਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਉਹਨਾਂ ਜਿੱਥੇ ਰੈਸਟੋਰੈਂਟ ਮਾਲਕ ਨੂੰ ਗਲਤੀ ਦੀ ਮੁਆਫੀ ਮੰਗਵਾਈ, ਉੱਥੇ ਹੀ ਬੋਰਡ ਤੋਂ ਸਿੰਘ ਸ਼ਬਦ ਨੂੰ ਵੀ ਹਟਾਇਆ ਤੇ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ 'ਚ ਬਣੀ ਰੈਸਟੋਰੈਂਟ ਦਾ ਨਾਂ ਨੂੰ ਲੈ ਕੇ ਵਿਵਾਦ ਦੇਖਣ ਨੂੰ ਮਿਲਿਆ ਸੀ। ਦਰਅਸਲ ਰੈਸਟੋਰੈਂਟ ਦਾ ਨਾਮ ਪੀਜ਼ਾ ਕਿੰਗ-ਪਰਾਠਾ ਸਿੰਘ’ ਰੱਖਿਆ ਗਿਆ ਸੀ, ਜਿਸ ਤੇ ਬੁੱਢਾ ਦਲ ਦੀਆਂ ਜਥੇਬੰਦੀਆਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਸਾਥੀਆਂ ਨਾਲ ਪਹੁੰਚ ਕੇ ਨਿਹੰਗ ਸਿੰਘ ਇੰਦਰਜੀਤ ਸਿੰਘ ਅਕਾਲੀ ਨੇ ਰੈਸਟੋਰੈਂਟ ਮਾਲਕ ਨੂੰ ਝਾੜ ਪਾਈ ਤੇ ਸਿੰਘ ਸ਼ਬਦ ਨੂੰ ਮਾਇਨੇ ਸਮਝਾਏ ਤੇ ਨਾਲ ਹੀ ਕੁਝ ਵੀ ਕਰਨ ਤੋਂ ਵਰਜਿਆ, ਜਿਸ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ। ਇਸ ਤਰ੍ਹਾਂ ਦੀ ਹਰਕਤ ਨਾ ਕਰੋ। ਨਿਹੰਗ ਸਿੰਘ ਵੱਲੋਂ ਦੁਕਾਨ ਦੇ ਬੋਰਡਾਂ ਤੋਂ ਸਿੰਘ ਸ਼ਬਦ ਨੂੰ ਹਟਵਾਇਆ ਗਿਆ। ਦੂਜੇ ਪਾਸੇ ਦੁਕਾਨ 'ਚ ਮੌਜੂਦ ਸ਼ਖਸ ਦਾ ਕਹਿਣਾ ਹੈ ਕਿ ਉਹ ਰੈਸਟੋਰੈਂਟ ਦੇ ਮਾਲਕ ਬਾਹਰ ਆਸਟ੍ਰੇਲੀਆ 'ਚ ਰਹਿੰਦੇ ਹਨ ਤੇ ਰੈਸਟੋਰੈਂਟ ਦਾ ਨਾਮ ਵੀ ਉਹਨਾਂ ਵੱਲੋਂ ਹੀ ਰੱਖਿਆ ਗਿਆ ਸੀ। ਹੁਣ ਮਾਫੀ ਮੰਗ ਲਈ ਗਈ ਹੈ ਤੇ ਸਿੰਘ ਸ਼ਬਦ ਨੂੰ ਹਟਾ ਦਿੱਤਾ ਗਿਆ ਹੈ। ਸੋ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਜਿਸ ਤੋਂ ਪਹਿਲਾਂ ਇੱਕ ਮਾਲ ਵੱਲੋਂ ਵੀ ਅੰਮ੍ਰਿਤਸਰ ਸ਼ਬਦ ਵਰਤਿਆ ਗਿਆ ਸੀ, ਜਿਸ ਤੇ ਨਿਹੰਗ ਸਿੰਘ ਵੱਲੋਂ ਵਿਰੋਧ ਜਤਾਇਆ ਗਿਆ ਸੀ, ਕਿਉਂਕਿ ਅੰਮ੍ਰਿਤਸਰ ਤੋਂ ਹੀ ਅੰਮ੍ਰਿਤਸਰ ਸਾਹਿਬ ਕੀਤਾ ਗਿਆ ਸੀ।